ਸੰਗਤ ਜੀ, ਜਦੋਂ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਸੀ ਨਾ, ਉਸ ਘੇਰੇ ਦੇ ਦੌਰਾਨ ਸਿੰਘਾਂ ਦੇ ਨਾਲ ਅਕਸਰ ਹੀ ਜੰਗ ਹੁੰਦੀ ਰਹਿੰਦੀ ਸੀ। ਉਸ ਜੰਗ ਦੇ ਵਿੱਚੋਂ ਇੱਕ ਬਹਾਦਰੀ ਭਰਿਆ ਪ੍ਰਸੰਗ ਆਪ ਸਭ ਸੰਗਤਾਂ ਦੇ ਨਾਲ ਸਾਂਝਾ ਕਰਦੇ ਹਾਂ ਜੀ। ਤੇ ਸਿੰਘਾਂ ਦੀ ਪਹਾੜੀ ਰਾਜਿਆਂ ਦੇ ਨਾਲ ਜੰਗ ਚੱਲਦੀ ਪਈ ਸੀ। ਸਿੰਘਾਂ ਨੇ ਬੜੀ ਬਹਾਦਰੀ ਦੇ ਨਾਲ ਪਹਾੜੀਆਂ ਦੇ ਉੱਤੇ ਹਮਲਾ ਕੀਤਾ। ਪਹਾੜੀ ਸਿਪਾਹੀ ਥੋੜ੍ਹੇ ਪਿਛਾਂਹ ਨੂੰ ਹਟੇ। ਪਹਾੜੀ ਸਿਪਾਹੀ ਨੂੰ ਪਿਛਾਂਹ ਹੁੰਦਿਆਂ ਵੇਖ ਕੇ ਕਹਿੰਦੇ ਗੁੱਜਰਾਂ ਦਾ ਇੱਕ ਸਰਦਾਰ ਜਮਤੁੱਲਾ ਭਾਊ ਅਗਾਂਹ ਹੁੰਦਾ ਹੈ। ਉਹ ਪਹਾੜੀ ਰਾਜਿਆਂ ਨੂੰ ਕਹਿੰਦਾ ਕਿ ਮੇਰੀ ਬਹਾਦਰੀ ਦਾ ਜੌਹਰ ਵੇਖੋ, ਹੁਣ ਮੈਂ ਕਿਵੇਂ ਸਿੰਘਾਂ ਨੂੰ ਪਿਛਾਂਹ ਨੂੰ ਮੋੜਦਾ ਹਾਂ, ਉਹਨਾਂ ਦੇ ਆਹੂ ਲਾਹੁੰਦਿਆਂ ਹੋਇਆਂ ਅਨੰਦਪੁਰ ਸਾਹਿਬ ਤੇ ਅਸੀਂ ਕਿਵੇਂ ਕਬਜ਼ਾ ਕਰਦੇ ਹਾਂ। ਜਮਤੁੱਲਾ ਭਾਊ ਬੜੀ ਕਾਹਲੀ ਦੇ ਨਾਲ ਜੰਗ ਦੇ ਮੈਦਾਨ ਵਿੱਚ ਆਉਂਦਾ ਹੈ। ਬੜੀ ਬਹਾਦਰੀ ਦੇ ਨਾਲ ਲੜਦਿਆਂ, ਸਿੰਘਾਂ ਦੇ ਆਹੂ ਲਾਹੁੰਦਿਆਂ ਹੋਇਆਂ ਉਹ ਅਗਾਂਹ ਵੱਧਦਾ ਆ ਰਿਹਾ ਸੀ। ਇਧਰੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਿਆਰੇ ਜਿਹੜੇ ਪੰਜ ਪਿਆਰੇ ਸਨ, ਉਹਨਾਂ ਦੇ ਵਿੱਚੋਂ ਪਿਆਰੇ ਭਾਈ ਸਾਹਿਬ ਸਿੰਘ ਜੀ, ਉਹਨਾਂ ਨੇ ਵੇਖਿਆ ਕਿ ਜਮਤੁੱਲਾ ਭਾਊ ਜੰਗ ਦੇ ਮੈਦਾਨ ਵਿੱਚ ਸਿੰਘਾਂ ਨੂੰ ਮਾਰਦਿਆਂ ਹੋਇਆਂ, ਸ਼ਹੀਦ ਕਰਦਿਆਂ ਹੋਇਆਂ ਅਗਾਂਹ ਵੱਧਦਾ ਆ ਰਿਹਾ ਹੈ। ਕਹਿੰਦੇ ਪਿਆਰੇ ਭਾਈ ਸਾਹਿਬ ਸਿੰਘ ਜੀ ਆਪਣੇ ਘੋੜੇ ਤੇ ਅਸਵਾਰ ਹੋਏ। ਘੋੜੇ ਤੇ ਅਸਵਾਰ ਹੋ ਕੇ ਮੋਢੇ ਤੇ ਉਹਨਾਂ ਨੇ ਬੰਦੂਕ ਟੰਗੀ। ਬੰਦੂਕ ਲੈ ਕੇ ਪਿਆਰੇ ਭਾਈ ਸਾਹਿਬ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਜਮਤੁੱਲਾ ਭਾਊ ਦੇ ਸਾਹਮਣੇ ਆਉਂਦੇ ਨੇ। ਕਹਿੰਦੇ ਜਮਤੁੱਲਾ ਭਾਊ ਦਾ ਨਿਸ਼ਾਨਾ ਤੱਕ ਕੇ ਪਿਆਰੇ ਭਾਈ ਸਾਹਿਬ ਸਿੰਘ ਜੀ ਨੇ ਗੋਲੀ ਚਲਾਈ ਤੇ ਉਹ ਗੋਲੀ ਜਮਤੁੱਲਾ ਭਾਊ ਦੇ ਸਰੀਰ ਨੂੰ ਜਾ ਲੱਗਦੀ ਆ ਤੇ ਉਹ ਘੋੜੇ ਤੋਂ ਹੇਠਾਂ ਡਿੱਗ ਪੈਂਦਾ ਹੈ, ਉਹਦੀ ਮੌਤ ਹੋ ਜਾਂਦੀ ਆ। ਉਹਦੇ ਸਿਪਾਹੀਆਂ ਨੇ ਵੇਖਿਆ ਕਿ ਸਾਡਾ ਸਰਦਾਰ ਜਮਤੁੱਲਾ ਭਾਊ ਜੰਗ ਦੇ ਮੈਦਾਨ ਵਿੱਚ ਮਾਰਿਆ ਗਿਆ ਹੈ। ਉਹਨਾਂ ਨੇ ਹੁਣ ਕੋਸ਼ਿਸ਼ ਕੀਤੀ ਕਿ ਇਹਦੀ ਲਾਸ਼ ਨੂੰ ਚੁੱਕ ਕੇ ਅਸੀਂ ਆਪਣੇ ਡੇਰੇ ਲੈ ਜਾਈਏ, ਆਪਣੇ ਟਿਕਾਣੇ ਤੇ ਲੈ ਜਾਈਏ, ਤਾਂ ਜੋ ਇਹਦੇ ਸਰੀਰ ਦਾ ਅਸੀਂ ਸੰਸਕਾਰ ਕਰੀਏ। ਇੱਧਰ ਸਿੰਘਾਂ ਨੇ ਵੇਖਿਆ ਕਿ ਸਿਪਾਹੀ ਆਪਣੇ ਸਰਦਾਰ ਦੀ ਲਾਸ਼ ਨੂੰ ਚੁੱਕਣਾ ਚਾਹੁੰਦੇ ਨੇ। ਭਾਈ ਸਾਹਿਬ ਸਿੰਘ ਜੀ ਨੇ ਆਪਣੇ ਸਾਥੀ ਸਿੰਘਾਂ ਨੂੰ ਆਖਿਆ ਕਿ ਅਸੀਂ ਸਾਰੇ ਰਲ ਕੇ ਇਹਨਾਂ ਸਿਪਾਹੀਆਂ ਦਾ ਮੁਕਾਬਲਾ ਕਰਾਂਗੇ ਤੇ ਇਹਨਾਂ ਸਿਪਾਹੀਆਂ ਨੂੰ ਆਪਣੇ ਸਰਦਾਰ ਦੀ ਲਾਸ਼ ਨਹੀਂ ਚੁੱਕਣ ਦੇਵਾਂਗੇ। ਸਿੰਘਾਂ ਨੇ ਕਹਿੰਦੇ ਉੱਥੇ ਪਹਾੜੀ ਸਿਪਾਹੀਆਂ ਦਾ ਤੇ ਜਮਤੁੱਲਾ ਭਾਊ ਦੇ ਜਿਹੜੇ ਨਾਲ ਦੇ ਸਾਥੀ ਸਨ, ਉਹਨਾਂ ਦਾ ਮੁਕਾਬਲਾ ਕੀਤਾ। ਕਹਿੰਦੇ ਦੁਪਹਿਰਾਂ ਤੋਂ ਲੈ ਕੇ ਸ਼ਾਮ ਤੱਕ ਇਹ ਮੁਕਾਬਲਾ ਚੱਲਦਾ ਰਿਹਾ, ਪਰ ਸਿੰਘਾਂ ਨੇ ਉੱਥੋਂ ਜਮਤੁੱਲਾ ਭਾਊ ਦੀ ਲਾਸ਼ ਨਹੀਂ ਚੁੱਕਣ ਦਿੱਤੀ। ਕਹਿੰਦੇ ਇਸੇ ਵਿੱਚ ਜਦੋਂ ਜਮਤੁੱਲਾ ਭਾਊ ਦੀ ਮੌਤ ਹੁੰਦੀ ਆ, ਸਿਪਾਹੀ ਜਦੋਂ ਸੋਚਦੇ ਕਿ ਅਸੀਂ ਉਹਦੀ ਲਾਸ਼ ਚੁੱਕ ਲਵਾਂਗੇ, ਇਸੇ ਦੌਰਾਨ ਭਾਈ ਆਲਮ ਸਿੰਘ ਜੀ ਆਉਂਦੇ ਨੇ। ਕਹਿੰਦੇ ਉਹ ਜਮਤੁੱਲਾ ਭਾਊ ਦੀ ਲਾਸ਼ ਦੇ ਕੋਲ ਨਿਸ਼ਾਨ ਸਾਹਿਬ ਗੱਡ ਕੇ ਖਲੋ ਜਾਂਦੇ ਨੇ। ਭਾਈ ਆਲਮ ਸਿੰਘ ਜੀ ਕਹਿੰਦੇ ਕਿ ਵੇਖਦੇ ਆਂ ਕਿਹੜਾ ਆਪਣੇ ਸਰਦਾਰ ਦੀ ਲਾਸ਼ ਚੁੱਕ ਕੇ ਖੜਦਾ ਹੈ। ਕਹਿੰਦੇ ਸ਼ਾਮ ਤੱਕ ਜੰਗ ਹੁੰਦੀ ਆ, ਪਰ ਉਹਨਾਂ ਦੇ ਕੋਲੋਂ ਆਪਣੇ ਸਰਦਾਰ ਦੀ ਲਾਸ਼ ਨਹੀਂ ਚੁੱਕੀ ਜਾਂਦੀ। ਬੜੀ ਬਹਾਦਰੀ ਦੇ ਨਾਲ ਸਿੰਘਾਂ ਨੇ ਉੱਥੇ ਮੁਕਾਬਲਾ ਕੀਤਾ। ਜਦੋਂ ਸ਼ਾਮ ਹੋਈ, ਜੰਗ ਰੁਕਦੀ ਆ ਨਾ, ਸਾਰੇ ਸਿੰਘ ਇਕੱਠੇ ਹੋ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਜਾਂਦੇ, ਪਾਤਸ਼ਾਹ ਜੀ ਨੂੰ ਦੱਸਦੇ ਕਿ ਅੱਜ ਅਸੀਂ ਜੰਗ ਦੇ ਮੈਦਾਨ ਵਿੱਚ ਗੁੱਜਰਾਂ ਦਾ ਸਰਦਾਰ ਜਮਤੁੱਲਾ ਭਾਊ ਮਾਰ ਦਿੱਤਾ। ਤੇ ਉਹਦੇ ਸਾਥੀ ਕਹਿੰਦੇ ਸਨ ਕਿ ਅਸੀਂ ਆਪਣੇ ਸਰਦਾਰ ਦੀ ਲਾਸ਼ ਚੁੱਕਣੀ ਆ, ਪਰ ਅਸੀਂ ਸਾਰਿਆਂ ਨੇ ਏਕਾ ਕਰ ਲਿਆ ਕਿ ਇਹਦੀ ਲਾਸ਼ ਨਹੀਂ ਚੁੱਕਣ ਦੇਣੀ ਤੇ ਜੰਗ ਦੇ ਮੈਦਾਨ ਵਿੱਚ ਏਦਾਂ ਹੀ ਰੁਲਣ ਦੇਵਾਂਗੇ। ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਸਿੰਘਾਂ ਦੀ ਬਹਾਦਰੀ ਦਾ ਇਹ ਕਿੱਸਾ ਸੁਣਿਆ, ਤਾਂ ਸਿੰਘਾਂ ਨੂੰ ਸ਼ਾਬਾਸ਼ ਦਿੱਤੀ ਆ, ਬੜੀਆਂ ਬਖਸ਼ਿਸ਼ਾਂ ਕੀਤੀਆਂ। ਕਲਗੀਧਰ ਪਾਤਸ਼ਾਹ ਜੀ ਨੇ ਵੀ ਆਖਿਆ ਕਿ ਇਹ ਜਮਤੁੱਲਾ ਭਾਊ ਅਨੰਦਪੁਰ ਸਾਹਿਬ ਆਉਣ ਵਾਲੀਆਂ ਸੰਗਤਾਂ ਨੂੰ ਬੜਾ ਤੰਗ ਕਰਦਾ ਸੀ, ਬੜਾ ਪਰੇਸ਼ਾਨ ਕਰਦਾ ਸੀ ਤੇ ਇਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਸੀ। ਇਹ ਸੀ ਸੰਗਤ ਜੀ ਸਿੰਘਾਂ ਦੀ ਬਹਾਦਰੀ ਦਾ ਕਿੱਸਾ ਕਿ ਪਹਾੜੀ ਰਾਜੇ, ਉਹ ਸਰਦਾਰ ਦੇ ਸਿਪਾਹੀ ਸਾਰਾ ਦਿਨ ਜ਼ੋਰ ਲਾਉਂਦੇ ਰਹੇ ਕਿ ਅਸੀਂ ਲਾਸ਼ ਚੁੱਕ ਕੇ ਖੜਨੀ ਆ, ਪਰ ਸਿੰਘਾਂ ਨੇ ਕਿਸੇ ਨੂੰ ਵੀ ਲਾਸ਼ ਦੇ ਕੋਲ ਨਹੀਂ ਜਾਣ ਦਿੱਤਾ।